ਤਾਂ ਉਧਰ ਅਕਸਰ ਹੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਫਾਸਟ ਫੂਡ ਤਿਆਰ ਕਰਨ ਵਾਲੇ ਵੈਂਡਰ ਕਈ ਵਾਰ ਫਾਸਟ ਫੂਡ ਤਿਆਰ ਕਰਨ ਦੇ ਵਿੱਚ ਕਾਫੀ ਲਾਪਰਵਾਹੀ ਵਰਤਦੇ ਨੇ ਤੇ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ, ਜਿਨ੍ਹਾਂ ਕਰਕੇ ਆਮ ਲੋਕਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਦਸ਼ਾ ਕਾਫੀ ਵੱਧ ਜਾਂਦਾ ਹੈ ਤੇ ਕਈ ਲੋਕ ਇਹਨਾਂ ਫਾਸਟ ਫੂਡ ਨੂੰ ਖਾ ਕੇ ਬਿਮਾਰ ਹੋ ਜਾਂਦੇ ਨੇ। ਸੋ ਦੱਸ ਦਈਏ ਕਿ ਗਰਮੀਆਂ ਦੇ ਦਿਨਾਂ ਵਿੱਚ ਫਾਸਟ ਫੂਡ ਦੇ ਖਰਾਬ ਹੋਣ ਦੀ ਜ਼ਿਆਦਾ ਖਦਸ਼ਾ ਹੁੰਦੀ ਹੈ। ਇਸ ਦੇ ਲਈ ਸਿਹਤ ਵਿਭਾਗ ਫਿਰੋਜ਼ਪੁਰ ਨੇ ਪਹਿਲਾਂ ਹੀ ਤਿਆਰੀ ਖਿੱਚ ਲਈ ਹੈ ਤੇ ਫਿਰੋਜ਼ਪੁਰ ਦੇ ਵਿੱਚ ਫਾਸਟ ਫੂਡ ਵੈਂਡਰਾਂ ਦੀਆਂ ਦੁਕਾਨਾਂ ਉੱਤੇ ਉਹਨਾਂ ਵੱਲੋਂ ਤਿਆਰ ਕੀਤੇ ਜਾ ਰਹੇ ਫਾਸਟ ਫੂਡ, ਖਾਣ ਪੀਣ ਦੇ ਸਮਾਨ ਦਾ ਸੈਂਪਲ ਭਰੇ ਜਾ ਰਹੇ ਨੇ। ਬਹੁਤੀ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ ਹੈ ਤਾਂ ਉਹਨਾਂ ਦੇ ਚਲਾਨ ਵੀ ਜਿਹੜਾ ਕਿ ਵਿਭਾਗ ਦੇ ਵੱਲੋਂ ਕੱਟੇ ਜਾ ਰਹੇ ਨੇ।
ਅਸੀਂ ਜੀ ਜੋ ਫੂਡ ਪ੍ਰੋਡਕਟ ਬਣਾ ਰਹੇ ਹੈ, ਰੈਸਟੋਰੈਂਟ ਹੋ ਗਏ, ਸਟਰੀਟ ਫੂਡ ਵੈਂਡਰ ਹੋ ਗਏ, ਜਾਂ ਜੋ ਹਾਈ ਰਿਸਕ ਕੈਟਾਗਰੀ ਹੈ, ਜਿੱਥੇ ਸਾਨੂੰ ਇਹ ਲੱਗਦਾ ਹੈ ਕਿ ਉੱਥੇ ਮਿਲਾਵਟ ਹੋਣ ਦੀ ਜਾਂ ਅਣਗਹਿਲੀ ਦੀ ਸੰਭਾਵਨਾ ਜ਼ਿਆਦਾ ਹੈ, ਅਸੀਂ ਉੱਥੇ ਰੇਡ ਕਰ ਰਹੇ ਹਾਂ। ਤੇ ਅਸੀਂ ਪਿਛਲੇ 2-3 ਦਿਨ ਤੋਂ ਇਹ ਮੁਹਿੰਮ ਚਲਾ ਰੱਖੀ ਹੈ। ਕਮਿਸ਼ਨਰ ਸਾਹਿਬ ਮਾਨਯੋਗ ਦਿਲਰਾਜ ਸਿੰਘ ਜੀ ਤੇ ਸਿਵਲ ਸਰਜਨ ਫਿਰੋਜ਼ਪੁਰ ਜੀ ਦੇ ਹੁਕਮਾਂ ਅਨੁਸਾਰ ਅਸੀਂ ਇਹ ਜਿਹੜੀ ਮੁਹਿੰਮ ਹੈ ਉਹ ਸਟਾਰਟ ਕੀਤੀ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇਗੀ। ਫਿਰੋਜ਼ਪੁਰ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਜੋ ਦੋ ਜਾਂ ਤਿੰਨ ਜਗ੍ਹਾ ਅਸੀਂ ਅਨਹਾਈਜੀਨਿਕ ਸਾਨੂੰ ਜਗ੍ਹਾ ਵਿਜ਼ਿਟ ਕੀਤੀ ਹੈ, ਉਹਨਾਂ ਦੇ ਅਸੀਂ ਚਲਾਨ ਵੀ ਕੀਤੇ ਹੈ ਤੇ ਸੈਂਪਲ ਵੀ ਕਲੈਕਟ ਕੀਤੇ ਹੈ। ਜੋ ਰਿਪੋਰਟ ਆਏਗੀ ਜੀ ਲੈਬ ਦੀ, ਉਸ ਦੇ ਅਨੁਸਾਰ ਅਸੀਂ ਅਗਲੀ ਕਾਰਵਾਈ ਕਰਾਂਗੇ। ਤੇ ਜੇ ਕਿਤੇ ਸਾਨੂੰ ਇਸ ਤਰ੍ਹਾਂ ਦੀ ਅਣਗਹਿਲੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ, ਜਿੱਥੇ ਅਨਹਾਈਜੀਨਿਕ ਕੰਡੀਸ਼ਨਸ ਨੇ, ਤਾਂ ਉੱਥੇ ਅਸੀਂ ਜੋ ਫੂਡ ਐਕਟ ਮੁਤਾਬਕ ਹੈ ਉਹ ਬਣਦੀ।